ਹਾਂਜੀ, ਸਵਾਗਤ ਆ ਮਿੱਤਰੋ। ਅੱਜ ਤੁਹਾਡੇ ਲਈ ਬਹੁਤ ਹੀ ਸੋਹਣੀ ਬੱਚੀ ਲਿਆਏ ਆ ਆਪਾਂ। ਦੋ ਚਾਰ ਦਿਨ ਪਹਿਲਾਂ ਇੱਕ ਜੈਡ ਬਲੈਕ ਬੱਚੀ ਦੀ ਪਾਈ ਸੀ, ਜਿਹੜੀ ਮੱਝੂ ਵਾਲੇ ਤੇ ਅਲੀ ਕਰਲਗੜ ਵਾਲੇ ਲੈਣ ਦੀ ਸਮੇਲ ਸੀ। ਵੀਡੀਓ ਪਾਉਣ ਤੋਂ ਪੰਦਰਾਂ ਕੁ ਮਿੰਟਾਂ ਬਾਅਦ ਉਹ ਬੱਚੀ ਸੇਲ ਹੋ ਗਈ। ਤਾਂ ਬਾਹਲੇ ਭਰਾਵਾਂ ਦੇ ਫੋਨ ਆਏ, ਬਾਈ ਇੱਦਾਂ ਦੀ ਛੋਟੀ ਬੱਚੀ ਚਾਹੀਦੀ ਹੈ। ਤਾਂ ਮਿੱਤਰੋ, ਉੱਦਾਂ ਦੀ ਛੋਟੀ ਬੱਚੀ ਲਿਆ ਦਿੱਤੀ। ਸਾਢੇ ਚਾਰ ਤੋਂ ਪੰਜ ਮਹੀਨਿਆਂ ਦੇ ਵਿਚਾਲੇ ਬੱਚੀ ਦੀ ਉਮਰ ਆ ਜੀ ਤੇ ਮਾਰਕਾ ਵੀ ਪੂਰਾ ਪਰਫੈਕਟ ਆ, ਜਾਇਜ਼ ਰੇਟ ਦੀ ਆ, ਪੂਰੀ ਮਾਰਵਾੜੀ। ਰੰਗ ਰੁੰਗ ਦੇਖੋ ਕਿੰਨਾ ਜ਼ਿਆਦਾ ਕਾਲਾ ਪੂਰਾ, ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਨਾ ਵੀ ਜੈਡ ਬਲੈਕ ਆ ਉੱਦਾਂ, ਤੇ ਮਾਰਕਾ ਵੀ ਬਹੁਤ ਚੰਗਾ ਤੇ ਰੇਟ ਤਾਂ ਆਪਾਂ ਦੱਸ ਹੀ ਦਿੱਤਾ, ਬਹੁਤ ਜਾਇਜ਼ ਆ। ਪਹਿਲਾਂ ਤਾਂ ਸਵਾਗਤ ਆ ਮਿੱਤਰੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਨਵਾਂ ਇਹ ਸਾਲ ਦੀ ਪਹਿਲੀ ਵੀਡੀਓ ਪਾਉਣ ਲੱਗੇ ਹਾਂ ਸੇਲ ਵਾਲੀ। ਤਾਂ ਉਮੀਦ ਆ ਵੀ ਸਾਰੇ ਭਰਾ ਵੱਧ ਤੋਂ ਵੱਧ ਸਪੋਰਟ ਕਰਨਗੇ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਮਿੱਤਰੋ, ਤਾਂ ਕਿ ਜਿਹੜੇ ਭਰਾ ਇੱਦਾਂ ਦੀ ਛੋਟੀ ਬੱਚੀ ਭਾਲਦੇ ਉਹਨਾਂ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਦੋ ਹਜ਼ਾਰ ਚੌਵੀ 'ਚ ਵੀ ਆਪਾਂ ਤੁਹਾਡੇ ਲਈ ਜਾਇਜ਼ ਤੋਂ ਜਾਇਜ਼ ਰੇਟ 'ਚ ਜਾਨਵਰ ਲਿਆਂਦੇ ਆ ਤੇ ਦੋ ਹਜ਼ਾਰ ਪੱਚੀ 'ਚ ਵੀ ਆਪਣਾ ਇਹੀ ਟਾਰਗੇਟ ਰਹੂ ਵੀ ਮਾਰਕੀਟ ਨਾਲੋਂ ਸਸਤਾ ਜਾਨਵਰ ਤੇ ਚੰਗਾ ਜਾਨਵਰ ਤੁਹਾਡੇ ਲਈ ਲਿਆਈਏ। ਜਾਨਵਰ ਫਾਰਮ ਤੇ ਬਾਬੇ ਦੀ ਕਿਰਪਾ ਨਾਲ ਅੱਜ ਵੀ ਬਹੁਤ ਖੜ੍ਹੇ ਆ, ਤੀਹ ਪੈਂਤੀ ਦੇ ਨੇੜੇ ਜਾਨਵਰ ਖੜ੍ਹੇ ਆ, ਸਾਰੇ ਰੇਟਾਂ ਦੇ ਖੜ੍ਹੇ ਆ, ਸਾਰੀਆਂ ਕੁਆਲਿਟੀਆਂ ਦੇ ਖੜ੍ਹੇ ਆ। ਸੋ ਜਿੱਦਾਂ ਦਾ ਵੀ ਜਾਨਵਰ ਤੁਹਾਨੂੰ ਚਾਹੀਦਾ ਹੋਵੇ, ਹਜ਼ਾਰਾਂ ਤੋਂ ਲੈ ਕੇ ਲੱਖਾਂ ਤਾਈਂ ਜਾਨਵਰ ਮਿਲ ਜੂ। ਆਪਦੀ ਡਿਮਾਂਡ ਦੱਸ ਦਿਓ, ਉੱਦਾਂ ਦਾ ਜਾਨਵਰ ਹੀ ਤੁਹਾਨੂੰ ਮਿਲ ਜੂ। ਤੇ ਆਜੋ ਵੱਧਦੇ ਹਾਂ ਆਪਾਂ ਵੀਡੀਓ ਵੱਲ, ਬੱਚੀ ਬਾਰੇ ਡਿਟੇਲ ਦਿੰਦੇ ਹਾਂ। ਦੋਸਤੋ, ਜਿਵੇਂ ਆਪਾਂ ਦੱਸਿਆ ਪੰਜਕਲਿਆਣ ਬੱਚੀ ਹੈ ਜੀ, ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ ਇਹਦੇ ਬੱਚੀ ਦੇ। ਹੋ ਸਕਦਾ ਵੀਡੀਓ 'ਚ ਤੁਹਾਨੂੰ ਚੱਜ ਨਾਲ ਨਾ ਦਿਖਣ, ਕਿਉਂਕਿ ਇੱਕ ਤਾਂ ਠੰਡ ਕਰਕੇ ਬੱਚੀ ਲਿਬੜੀ ਹੋਈ ਸੀ, ਨਵ੍ਹਾਈ ਨਹੀਂ, ਤੇ ਇੱਕ ਟਾਈਮ ਥੋੜ੍ਹਾ ਸੀ, ਆਥਣ ਦਾ ਟਾਈਮ ਹੋ ਚੱਲੇ, ਵੀਡੀਓ ਹੈ ਨਹੀਂ ਸੀ ਕੋਈ ਪਾਉਣ ਦੀ। ਸੋਚਿਆ ਵੀ ਚਲੋ ਜਿਹੜੀ ਕੁਆਲਿਟੀ ਉਹ ਤਾਂ ਦਿਸ ਹੀ ਜਾਣੀ, ਬਾਕੀ ਬੰਦੇ ਨੇ ਆ ਕੇ ਸਾਹਮਣੇ ਦੇਖ ਲੈਣਾ। ਚਾਰੇ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ, ਮੱਥੇ ਫੁੱਲ ਆ ਤੇ ਗਰਦਨ ਗੁਰਦਨ ਦੀ ਕੁਆਲਿਟੀ ਦੇਖੋ, ਕੁੰਡ ਕੁੰਡ ਦੇਖੋ। ਕੁੰਡ ਆਉਣਾ ਵੀ ਕਿਉਂ ਨਹੀਂ ਸੀ, ਕਿਉਂਕਿ ਆਲੀਸ਼ਾਨ ਲਾਈਨ ਚੋਂ ਆ ਬੱਚੀ। ਸੁੰਦਰਤਾ ਵਾਲੇ ਪੱਖੋਂ ਤਾਂ ਆਲੀਸ਼ਾਨ ਦੇ ਨਾਮ ਦਾ ਮੰਨ ਲਓ ਵੀ ਇੱਕ ਬੋਲ ਬਾਲਾ। ਤੇ ਮਿੱਤਰੋ, ਕਾਲਾ ਕਾਂਟਾ ਜਿਹੜਾ ਪੰਜਾਬ ਦਾ, ਆਪਾਂ ਕਹਿ ਦਈਏ ਪੰਜਾਬ ਨੂੰ ਛੱਡ ਕੇ ਇੰਡੀਆ ਦਾ ਸਭ ਤੋਂ ਟੌਪ ਦਾ ਲੈਜੈਂਡ ਘੋੜਾ ਮੰਨਿਆ ਗਿਆ ਨਾ, ਉਹਦੀ ਪੋਤੀ ਹੈ ਦੋਸਤੋ। ਢੈਪੀ ਵਾਲੇ ਬਾਈ ਗਗਨ ਹੁਣਾਂ ਕੋਲ ਸਾਨ ਕਾਂਟਾ ਘੋੜਾ, ਉਹਦੀ ਬੱਚੀ ਹੈ। ਤੇ ਮਾਂ ਦੀ ਵੀ ਲਾਈਨ ਦੋਸਤੋ ਆਪਾਂ ਨੂੰ ਮਾਲਕਾਂ ਨੇ ਰਤਨਾਕਰ ਵਾਲੇ ਪਾਸੋਂ ਦੱਸਿਆ। ਬਾਕੀ ਜਿਹੜੀ ਕੁਆਲਿਟੀ ਬੱਚੀ ਦੀ ਉਹ ਤੁਸੀਂ ਆਪ ਚੈੱਕ ਕਰ ਲਓ, ਹਿੱਕ ਹੁੱਕ, ਸੁੰਬ ਦੀ ਮਜ਼ਬੂਤੀ, ਮਣੀਆਂ, ਕੰਨ ਦੀ ਕੁਆਲਿਟੀ ਪੂਰੇ ਪੱਖੋਂ ਮੰਨ ਲਓ ਪਰਫੈਕਟ ਆ। ਪਲੀ ਪੁਲੀ ਵੀ ਚੰਗੀ, ਆਈ ਨਹੀਂ ਵੀ ਲੱਸੀ ਜਿਹੀ ਆ। ਸੋ ਹੋਵੇ ਕੋਈ ਚਾਹਵਾਨ ਸੱਜਣ ਤਾਂ ਦੇਖ ਸਕਦਾ। ਬਾਲ ਭੌਰੀਆਂ ਦੀ ਸਾਫ਼ ਆ, ਸਿੰਗਲ ਭੌਰੀ ਆ ਮੱਥੇ, ਸਿੱਟੇ ਵੱਲੋਂ ਰਹਿਤ ਆ ਤੇ ਹੱਥਾਂ ਪੈਰਾਂ ਦੀ, ਅੰਗਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ। ਮੇਨ ਗੱਲ ਆ ਰੇਟ ਸਿਰ ਬਣ ਜੂ। ਸੋ ਕਈ ਵਾਰ ਹੁੰਦਾ ਕੋਈ ਭਰਾ ਜਿਹਨੇ ਹਿਸਾਬ ਜਿਹਦੇ ਪੈਸੇ ਲਾਉਣੇ ਤੇ ਕੁਆਲਿਟੀ ਚੰਗੀ ਭਾਲਦਾ, ਕਿਉਂਕਿ ਬਰੀਡਿੰਗ ਲਈ ਵੀ ਵਰਤਣੇ ਜਾਂ ਕੁਆ ਤਾਂ ਪੂਰੀ ਚੰਗੀ ਬਣਨ ਵਾਲੀ ਆ ਬੱਚੀ ਆਪਾਂ ਕਹਿ ਦਈਏ। ਬਾਕੀ ਤੁਸੀਂ ਆਪ ਵੀ ਦੇਖ ਸਕਦੇ ਹੋ, ਜਿਹੜੀ ਕੁਆਲਿਟੀ ਸਾਰੀ ਤੁਹਾਡੇ ਸਾਹਮਣੇ, ਤਾਜ਼ੀ ਵੀਡੀਓ ਆ। ਨਲੀ ਦੇਖਿਓ ਬੱਚੀ ਦੀ ਕਿੰਨੀ ਜ਼ਿਆਦਾ ਲੰਮੀ ਆ, ਹਾਈਟ ਕਰਨ ਵਾਲੀ ਬੱਚੀ ਦੋਸਤੋ, ਹਾਈਟ ਹੁਈਟ ਚੰਗੀ ਕੱਢੂ। ਤੇ ਬਾਕੀ ਆਪਾਂ ਸਾਰੀ ਵੀਡੀਓ ਤੁਹਾਨੂੰ ਨੇੜਿਓਂ ਨੇੜਿਓਂ ਦੂਰੋਂ ਦਿਖਾਤੀ, ਪੁੱਠੇ ਪਾਠੇ ਦੀ ਵੀ ਚੰਗੀ ਆ। ਤੇ ਜੇ ਕੋਈ ਹੋਵੇ ਸੱਜਣ ਜਿਹਦੇ ਬੱਚੀ ਪਸੰਦ ਹੋਵੇ, ਖਰੀਦਣ ਦਾ ਚਾਹਵਾਨ ਹੋਵੇ, ਤਾਂ ਆਪਾਂ ਨੰਬਰ ਦੇ ਦਿੰਦੇ ਥੱਲੇ, ਨੰਬਰ ਨੋਟ ਕਰ ਲਿਓ: ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਦੋਸਤੋ, ਆਹ ਦੋ ਨੰਬਰ ਆ, ਜਿਹੜਾ ਵੀ ਕੋਈ ਸੱਜਣ ਬੱਚੀ ਖਰੀਦਣਾ ਚਾਹੁੰਦਾ ਹੋਇਆ ਤਾਂ ਨੰਬਰਾਂ 'ਤੇ ਸੰਪਰਕ ਕਰ ਲਿਓ। ਬਾਕੀ ਫਾਰਮ 'ਤੇ ਜਾਨਵਰ ਹੋਰ ਵੀ ਬਹੁਤ ਖੜ੍ਹੇ ਆ, ਤੇ ਹੋਰ ਵੀ ਜਾਨਵਰ ਚਾਹੀਦੇ ਤਾਂ ਉਹਨਾਂ ਲਈ ਵੀ ਫੋਨ ਲਾ ਲਿਓ। ਮਿਲਦੇ ਆ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ ਦੋਸਤੋ।